ਧਨਾਸਰੀ ਮਹਲਾ 9ਵਾਂ। ਸਾਧੋ ਇਹੁ ਜਗੁ ਭਰਮ ਭੁਲਾਨਾ, ਰਾਮ ਨਾਮ ਕਾ ਸਿਮਰਨ ਛੋਡਿਆ, ਮਾਇਆ ਹਾਥ ਬਿਕਾਨਾ। ਰਹਾਉ। ਮਾਤ ਪਿਤਾ ਭਾਈ ਸੁਤ ਬਨਿਤਾ, ਤਾ ਕੈ ਰਸ ਲਪਟਾਨਾ। ਜੋਬਨ ਧਨ ਪ੍ਰਭਤਾ ਕੈ ਮਦ ਮੈ, ਅਹਿਨਿਸ ਰਹੈ ਦਿਵਾਨਾ। ਦੀਨ ਦਿਆਲ ਸਦਾ ਦੁਖ ਭੰਜਨ, ਤਾ ਸਿਉ ਮਨ ਨਾ ਲਗਾਨਾ। ਜਨ ਨਾਨਕ ਕੋਟਨ ਮੈਂ ਕਿਨਹੂ, ਗੁਰਮੁਖ ਹੋਏ ਪਛਾਨਾ। ਦੀਨ ਦਿਆਲ ਸਦਾ ਦੁਖ ਭੰਜਨ, ਤਾ ਸਿਉ ਮਨ ਨਾ ਲਗਾਨਾ। ਜਨ ਨਾਨਕ ਕੋਟਨ ਮੈਂ ਕਿਨਹੂ, ਗੁਰਮੁਖ ਹੋਏ ਪਛਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਬਾਣੀ ਨੂੰ ਰਲ ਮਿਲ ਕੇ ਪਿਛਲੇ ਲੰਮੇ ਸਮੇਂ ਤੋਂ ਵਿਚਾਰਨ ਦਾ ਯਤਨ ਕਰ ਰਹੇ ਹਾਂ। ਧਨਾਸਰੀ ਰਾਗ ਦੇ ਵਿੱਚੋਂ ਸੱਚੇ ਪਾਤਸ਼ਾਹ ਦਾ ਇਹ ਦੂਸਰਾ ਸ਼ਬਦ ਹੈ ਜਿਹੜਾ ਆਪਾਂ ਸੁਣਿਆ ਹੈ। ਇਸ ਸ਼ਬਦ ਦੇ ਅੰਦਰ ਵੀ ਮਹਾਰਾਜ ਨੇ ਸਾਡੇ ਜੀਵਨ ਦੀ ਜਿਹੜੀ ਸਭ ਤੋਂ ਬੇਸਿਕ ਸਮੱਸਿਆ ਹੈਗੀ ਹੈ, ਉਹਦੇ ਤੋਂ ਸਾਨੂੰ ਜਾਣੂ ਕਰਵਾਇਆ। ਅਸੀਂ ਉਹਨੂੰ ਸਮੱਸਿਆ ਨਹੀਂ ਸਮਝਦੇ ਗੇ ਵੈਸੇ, ਇਹ ਵੀ ਸਾਨੂੰ ਚੇਤੇ ਰੱਖਣਾ ਚਾਹੀਦਾ ਹੈ। ਉਹ ਚੀਜ਼ ਕੀ ਹੈ ਵੀ ਇਹ ਜਿਹੜਾ ਸਾਡਾ ਜੀਵਨ ਹੈ ਨਾ, ਇਹਦਾ ਇੱਕ ਖਾਸ ਪ੍ਰਯੋਜਨ ਹੈਗਾ ਹੈ ਜੀ। ਇਹ ਜੀਵਨ ਸਾਨੂੰ ਰੱਬ ਜੀ ਦੇ ਗੁਣ ਗਾਉਣ ਦੇ ਵਾਸਤੇ, ਉਹਦੀ ਵਡਿਆਈ ਕਰਨ ਵਾਸਤੇ, ਉਹਦਾ ਜਸ, ਉਹਦੀ ਕੀਰਤੀ ਕਰਨ ਵਾਸਤੇ ਪ੍ਰਾਪਤ ਹੋਇਆ। ਪਰ ਅਸੀਂ ਆਪਣੇ ਇਸ ਜੀਵਨ ਨੂੰ ਬਹੁਤ ਹੀ ਛੋਟੇ ਜਿਹੇ ਘੇਰੇ ਦੇ ਵਿੱਚ ਬੰਨ੍ਹ ਲਿਆ ਤੇ ਬਹੁਤ ਛੋਟਾ ਜਿਹਾ ਆਪਣਾ ਜੀਵਨ ਮਕਸਦ ਹੈ ਜਿਹੜਾ ਉਹ ਅਸੀਂ ਨਿਸ਼ਚਿਤ ਕਰਕੇ ਬੈਠੇ ਹੋਏ ਹਾਂ, ਉਹ ਆਪਣੇ ਟੱਬਰ ਦੀਆਂ ਜ਼ਿੰਮੇਵਾਰੀਆਂ ਓਟਣੀਆਂ ਤੇ ਸੰਸਾਰ ਦੇ ਵਿੱਚ ਇੱਜ਼ਤ, ਜਸ, ਪ੍ਰਭਤਾ ਹਾਸਲ ਕਰਨੀ। ਸਾਡੀਆਂ ਜਿਹੜੀਆਂ ਚੰਗਿਆਈਆਂ ਵੀ ਨੇ ਨਾ, ਉਹ ਇਸ ਕਰਕੇ ਨਹੀਂ ਗੀਆਂ ਕਿ ਚੰਗਿਆਈਆਂ ਕਰਨਾ ਸਾਡਾ ਫਰਜ਼ ਬਣਦਾ, ਉਹ ਇਸ ਕਰਕੇ ਨੇ ਤਾਂ ਕਿ ਅਸੀਂ ਲੋਕਾਂ ਦੀ ਨਜ਼ਰ ਦੇ ਅੰਦਰ ਚੰਗੇ ਬਣ ਸਕੀਏ, ਲੋਕ ਸਾਡੀ ਕੀਰਤੀ ਕਰਨ, ਲੋਕ ਸਾਡੀ ਵਡਿਆਈ ਕਰਨ। ਈਵਨ ਲੋਕ ਜੋ ਵੀ ਦਾਨ ਪੁੰਨ ਕਰਦੇ ਹੈਗੇ ਆ, ਬਹੁਤੀ ਪਿੱਛੇ ਹੀ ਉਹ ਲਾਲਸਾ ਹੁੰਦੀ ਹੈ ਜੀ। ਗੁਰੂ ਸਾਹਿਬ ਨੇ ਬਾਣੀ ਦੇ ਅੰਦਰ ਵੀ ਸਮਝਾਇਆ ਹੈ, ਇੱਕ ਤੇ ਮਨੁੱਖ ਚਾਹੁੰਦਾ ਵੀ ਉਹਨੂੰ ਬਹੁਤਾ ਪ੍ਰਾਪਤ ਹੋਵੇ, ਦਾਨ ਦੇ ਪਿੱਛੇ ਇਹ ਵੀ ਇੱਕ ਪ੍ਰਕਿਰਿਆ ਮੌਜੂਦ ਹੈਗੀ ਹੈ। ਦੂਸਰਾ, ਲੋਕ ਉਹਦੀ ਕੀਰਤੀ ਕਰਨ ਜੀ, ਵੇਖੋ ਫਲਾਨਾ ਬੰਦਾ ਹੈ ਨਾ, ਉਹ ਕਿੱਡਾ ਵੱਡਾ ਦਾਨੀ ਹੈਗਾ ਹੈ ਜੀ, ਹੈ ਨਾ। ਮਨੁੱਖ ਚੰਗਾ ਅਖਵਾਉਣਾ ਚਾਹੁੰਦਾ, ਇਹਦੇ ਲਈ ਉਹਨੇ ਆਪਣੇ ਆਪ ਨੂੰ ਸੀਮਿਤ ਕੀਤਾ। ਤੇ ਦੂਸਰੀ ਗੱਲ ਇਹ ਹੈ ਕਿ ਬੰਦੇ ਨੇ ਆਪਣੇ ਜੀਵਨ ਨੂੰ ਆਪਣੇ ਪਰਿਵਾਰ ਦੇ ਲਈ ਸੀਮਿਤ ਕੀਤਾ ਹੋਇਆ। ਜਿੰਨੇ ਸਾਡੇ ਐਫਰਟਸ ਨੇ, ਦਿਨ ਰਾਤ ਵੀ ਸਾਨੂੰ ਮਿਹਨਤ ਮੁਸ਼ੱਕਤ ਕਰਨੀ ਪਵੇ ਆਪਣੇ ਪਰਿਵਾਰ ਨੂੰ ਇੱਕ ਸੋਹਣਾ ਜੀਵਨ ਦੇਣ ਵਾਸਤੇ, ਉਹ ਅਸੀਂ ਕਰਦੇ ਹਾਂ। ਅੱਛਾ, ਹੁਣ ਇਹ ਚੀਜ਼ ਮਾੜੀ ਵੀ ਨਹੀਂ ਗੀ।
ਪਰ ਇਹ ਗਲਤ ਕਦੋਂ ਹੋ ਜਾਂਦੀ ਹੈ? ਜਦੋਂ ਅਸੀਂ ਸਿਰਫ ਇਹਦੇ ਤੱਕ ਹੀ ਸੀਮਤ ਹੋ ਕੇ ਰਹਿ ਜਾਂਦੇ ਹਾਂ, ਜੀਵਨ ਦੇ ਅਸਲ ਮਨੋਰਥ ਸਾਨੂੰ ਭੁੱਲ ਜਾਂਦੇ ਨੇ ਤੇ ਫਿਰ ਉਹ ਪਰਿਵਾਰ ਨੂੰ ਸੁੱਖ ਸੁਵਿਧਾਵਾਂ ਦੇਣ ਦੇ ਵਾਸਤੇ ਸਾਨੂੰ ਕੁਝ ਵੀ ਕਰਨਾ ਪਵੇ, ਸਾਮ ਦਾਮ ਦੰਡ ਭੇਦ ਅਪਣਾਉਣਾ ਪਵੇ, ਅਸੀਂ ਤਿਆਰ ਹੈਗੇ ਹਾਂ ਜੀ। ਵਲ ਛਲ ਕਪਟ ਕਰਨਾ ਪਵੇ, ਅਸੀਂ ਤਿਆਰ ਹੈਗੇ ਹਾਂ। ਧਿੰਗੋ ਜ਼ੋਰੀ, ਸੀਨਾ ਜ਼ੋਰੀ ਜਾਂ ਫਿਰ ਕੋਈ ਬੇਈਮਾਨੀ ਕਰਨੀ ਪਵੇ, ਉਹਦੇ ਲਈ ਵੀ ਅਸੀਂ ਤਿਆਰ ਹੈਗੇ ਹਾਂ ਜੀ। ਖੂਨ ਪੇਤਲੇ ਪੈ ਜਾਂਦੇ ਆ। ਹੁਣ ਗੁਰੂ ਸਾਹਿਬ ਕਿੱਡੀ ਪਿਆਰੀ ਗੱਲ ਸਮਝਾ ਰਹੇ ਹੈਗੇ ਆ ਧਨਾਸਰੀ ਰਾਗ ਦੇ ਅੰਦਰ। ਸਾਧੋ ਸੰਬੋਧਨ ਹੈ ਇੱਕ ਸਾਡੇ ਸਾਰਿਆਂ ਦੇ ਵਾਸਤੇ, ਹੈ ਨਾ। ਮਹਾਰਾਜ ਕਹਿ ਰਹੇ ਵੀ ਸਤ ਸੰਗੀਓ, ਇਹ ਜੱਗ ਭਰਮ ਭੁਲਾਨਾ। ਕਹਿੰਦੇ ਜਿਹੜਾ ਜਗਤ ਹੈ, ਸੰਸਾਰ ਹੈ, ਇਹ ਤੇ ਬੜੇ ਵੱਡੇ ਭੁਲੇਖੇ ਦਾ ਸ਼ਿਕਾਰ ਹੋਇਆ ਹੋਇਆ ਹੈ, ਇਹ ਤੇ ਭਟਕਣਾ 'ਚ ਪਿਆ ਹੋਇਆ ਹੈ ਜੀ, ਇਹ ਤੇ ਕੁਮਾਰਗ ਦੇ ਉੱਤੇ ਚਲਾ ਗਿਆ ਹੈ ਜੀ। ਲੋਕ ਜੀਵਨ ਦਾ ਲਕਸ਼ ਹੀ ਗਵਾਈ ਫਿਰਦੇ ਨੇ। ਵੈਸੇ ਤੇ ਅਸੀਂ ਸਾਰੇ ਸੁਣਦੇ ਹਾਂ, ਹੁਣ ਜੇ ਆਪਾਂ ਨੂੰ ਪੁੱਛਿਆ ਜਾਵੇ ਵੀ ਗੁਰਬਾਣੀ ਦੇ ਅਕੋਰਡਿੰਗ ਦੱਸੋ ਵੀ ਜੀਵਨ ਦਾ ਮਨੋਰਥ ਕੀ ਹੁੰਦਾ, ਤੇ ਅਸੀਂ ਝੱਟ ਕਹਿ ਸਕਦੇ ਹਾਂ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਰੱਟੇ ਹੀ ਲਾਏ ਆ ਨਾ ਅਸੀਂ ਜੀਵਨ 'ਚ, ਕੇਵਲ ਰੱਟੇ ਲਾਏ ਹੋਏ ਆ ਸਾਡੇ। ਕਦੇ ਅਸੀਂ ਗੋਬਿੰਦ ਦੀ ਪ੍ਰਾਪਤੀ ਦੇ ਵਾਸਤੇ ਐਫਰਟ ਕੀਤਾ ਗੁਰਬਾਣੀ ਦੇ ਅਕੋਰਡਿੰਗ? ਜ਼ੁਬਾਨ ਤੇ ਗੁਰਬਾਣੀ ਹੈ, ਦਿਲ ਵਿੱਚ ਕੀ ਹੈ, ਕਰਮ ਵਿੱਚ ਕੀ ਹੈ? ਮਹੱਤਵਪੂਰਨ ਚੀਜ਼ ਉਹ ਹੈ। ਗੁਰੂ ਸਾਹਿਬ ਸਾਨੂੰ ਆਪ ਸਮਝਾਉਂਦੇ ਹੈ ਕਿ ਗੁਰਬਾਣੀ ਇਕੱਲੀ ਮੁਖ ਤੋਂ ਬੋਲਣ ਵਾਸਤੇ ਪ੍ਰਾਪਤ ਨਹੀਂ ਜੇ ਹੋਏਗੀ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ। ਗੁਰਬਾਣੀ ਬਣਨਾ ਪਏਗਾ ਜੀ। ਹੁਣ ਮੈਨੂੰ ਪਤਾ ਹੈ, ਮੈਂ ਰੋਜ਼ ਪੜ੍ਹਦਾ, ਇਹ ਸ਼ਰਵਣੋ ਮੇਰੇ ਸਾਚੈ ਸੁਣਨੇ ਨੂੰ ਪਠਾਏ, ਸਾਚੈ ਸੁਣਨੇ ਨੂੰ ਪਠਾਏ। ਸਰੀਰ ਇਹ ਸਰੀਰ ਨਾਲ ਤਾਂ ਲੱਗੇ ਹੋਏ ਨੇ, ਮੈਂ ਇਹਨਾਂ ਨਾਲ ਸੱਚ ਸੁਣਨਾ ਹੈ ਜੀ। ਸੱਚ ਸੁਣਨ ਦਾ ਭਾਵ ਹੈ ਮੈਂ ਕੇਵਲ ਉਹ ਬੋਲ ਸੁਣਨੇ, ਉਹ ਗੱਲਾਂ ਸੁਣਨੀਆਂ, ਉਹਨਾਂ ਨੂੰ ਆਪਣੇ ਅੰਦਰ ਲੈ ਕੇ ਜਾਣਾ ਇਹਨਾਂ ਕੰਨਾਂ ਦੇ ਦੁਆਰਾ, ਜਿਹੜੀਆਂ ਚੰਗੀਆਂ ਨੇ, ਰੱਬ ਜੀ ਦੇ ਹੁਕਮ ਦੇ ਅਨੁਸਾਰੀ ਨੇ, ਗੁਰਮਤਿ ਦੇ ਅਨੁਸਾਰੀ ਨੇ, ਬਸ ਮੈਂ ਉਹਨਾਂ ਨੂੰ ਆਪਣੇ ਜੀਵਨ 'ਚ ਥਾਂ ਦੇਣੀ ਹੈ। ਤੇ ਪਰ ਹੁੰਦਾ ਕੀ ਹੈ, ਅੱਜ ਇਹਨਾਂ ਕੰਨਾਂ ਨਾਲ ਸਵੇਰੇ ਸੁਣਿਆ ਹੁੰਦਾ ਸਾਚੇ ਸੁਣਨੇ ਨੂੰ ਪਠਾਏ, ਤੇ ਸਾਰੀ ਦਿਹਾੜੀ ਇਹ ਕੰਨ ਲਾਏ ਕਾਹਦੇ ਉੱਤੇ ਆ? ਸ਼ਰਵਣ ਸੋਏ ਸੁਣ ਨਿੰਦ ਵਿਚਾਰ। ਸਾਰੀ ਦਿਹਾੜੀ ਤੇ ਇਹਨਾਂ ਨਾਲ ਨਿੰਦਿਆ ਦੀ ਵਿਚਾਰ ਸੁਣਦੇ ਰਹਿੰਦੇ ਆ, ਚੁਗਲੀਆਂ ਸੁਣਦੇ ਰਹਿੰਦੇ ਹੈਗੇ ਆ, ਬੁਰਾਈਆਂ ਸੁਣਦੇ ਆ, ਗੰਦ ਮੰਦ ਸੁਣਦੇ ਹੈਗੇ ਆ। ਕੀ ਕੁਛ ਹੈ ਜਿਹੜਾ ਇਹਨਾਂ ਕੰਨਾਂ ਦੇ ਜ਼ਰੀਏ ਅਸੀਂ ਅੰਦਰ ਨਹੀਂ ਲੈ ਕੇ ਜਾ ਰਹੇ ਹੈਗੇ। ਇਸੇ ਨੂੰ ਮਹਾਰਾਜ ਕਹਿੰਦੇ ਆ ਭਰਮ ਭੁਲਾਨਾ ਹੈ ਜੀ।
ਬੰਦਾ ਭਟਕਿਆ ਹੋਇਆ ਹੈ ਜੀ ਜੀਵਨ ਦੇ ਵਿੱਚ, ਆਪਣੇ ਕੁਮਾਰਗ ਦੇ ਉੱਤੇ ਪਿਆ ਹੋਇਆ ਹੈ ਜੀ। ਇਸ ਨੂੰ ਤੇ ਗੁਰਬਾਣੀ ਸਮਝਾਉਂਦੀ ਹੈ ਨਾ ਵੀ ਬਾਹਰ ਦਿਸੈ ਚਾਨਣਾ, ਦਿਲ ਅੰਧਿਆਰੀ ਰਾਤ ਹੈ। ਬਾਹਰੋਂ ਬੰਦੇ ਧਰਮੀ ਵੀ ਦਿਖਦੇ ਹੈਗੇ ਆ ਜੀ, ਲਿਬਾਸ ਪਾ ਲਿਆ, ਕੱਪੜੇ ਪਾ ਲਏ ਆ ਜੀ, ਪਰ ਅੰਦਰ ਅੰਦਰ ਹਨੇਰਾ ਹੀ ਢੋਣ ਡਏ ਆ। ਸੋ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਆ, ਸਾਧੋ ਇਹ ਜੱਗ ਭਰਮ ਭੁਲਾਨਾ, ਰਾਮ ਨਾਮ ਕਾ ਸਿਮਰਨ ਛੋਡਿਆ। ਹੁਣ ਰਾਮ ਨਾਮ ਕਾ ਸਿਮਰਨ ਛੋਡਿਆ, ਮਹਾਰਾਜ ਦੱਸ ਰਹੇ ਆ। ਸਿਮਰਨ ਦਾ ਮਤਲਬ ਇਕੱਲਾ ਗੁਰਮੰਤਰ ਦਾ ਅਭਿਆਸ ਨਹੀਂ ਗਾ ਜੀ, ਇਹ ਸਾਨੂੰ ਚੇਤੇ ਰੱਖਣਾ ਚਾਹੀਦਾ ਹੈ ਜੀ। ਸਿਮਰਨ ਦਾ ਸੰਬੰਧ ਸਾਡੀ ਸਿਮਰਤੀ ਦੇ ਨਾਲ ਹੈਗਾ ਹੈ ਜੀ। ਜਦੋਂ ਸਿਮਰਤੀ ਦੇ ਵਿੱਚੋਂ ਸਾਡਿਓਂ ਰੱਬੀ ਗੁਣ ਤਿਲਕ ਗਏ ਤੇ ਸਾਡੇ ਕੋਲ ਤੋਂ ਸਿਮਰਨ ਛੁੱਟ ਗਿਆ। ਹੁਣ ਮੈਂ 1 ਘੰਟਾ 2 ਘੰਟੇ ਵੀ ਗੁਰਮੰਤਰ ਦਾ ਅਭਿਆਸ ਕੀਤਾ, ਮੂਲ ਮੰਤਰ ਦਾ ਅਭਿਆਸ ਕੀਤਾ, ਬਾਣੀ ਪੜ੍ਹੀ, ਸੁਣੀ, ਕਥਾ ਵਿਚਾਰ ਕੀਤੀ, ਪਰ ਉਹ ਤੋਂ ਬਾਅਦ ਦੇ ਵਿੱਚ ਜੇ ਮੈਂ ਕਰੀ ਸਭ ਕੁਛ ਉਲਟ ਪੁਲਟ ਜਾ ਰਿਹਾ ਤੇ ਇਹਦਾ ਮਤਲਬ ਮੇਰਾ ਤੇ ਸਿਮਰਨ ਹੋ ਹੀ ਨਹੀਂ ਸਕਿਆਗਾ। ਕੱਲਾ ਜ਼ੁਬਾਨ ਤੋਂ ਵਾਹਿਗੁਰੂ ਥੋੜ੍ਹੀ ਕਹਿਣਾ ਸੀਗਾ, ਇਹਨੂੰ ਪ੍ਰਗਟ ਵੀ ਤੇ ਕਰਨਾ ਹੈ ਨਾ, ਕਰਮਾਂ ਦੇ ਦੁਆਰਾ ਪ੍ਰਗਟ ਕਰਨਾ ਹੈ ਜੇ, ਫਿਜ਼ੀਕਲੀ ਪ੍ਰਗਟ ਕਰਨਾ ਹੈ ਜੇ, ਆਪਣੇ ਹੱਥਾਂ ਦੇ ਦੁਆਰਾ ਪ੍ਰਗਟ ਕਰਨਾ ਹੈ ਜੇ, ਕੰਨਾਂ ਦੇ ਦੁਆਰਾ, ਅੱਖਾਂ ਦੇ ਦੁਆਰਾ ਪ੍ਰਗਟ ਕਰਨਾ ਹੈ ਜੇ। ਉਹ ਹੋ ਨਹੀਂ ਪਾ ਰਿਹਾ ਹੈਗਾ। ਮਹਾਰਾਜ ਨੂੰ ਕਹਿਣਾ ਪਿਆ, ਰਾਮ ਨਾਮ ਕਾ ਸਿਮਰਨ ਛੋਡਿਆ, ਮਾਇਆ ਹਾਥ ਬਿਕਾਨਾ। ਕਹਿੰਦੇ ਬੰਦਾ ਮਾਇਆ ਹੱਥੀਂ ਵਿਕ ਗਿਆ ਹੈ ਜੀ। ਤੇ ਵਿਕੇ ਹੋਏ ਆ ਅਸੀਂ। ਜੇ ਅਸੀਂ ਵਿਕੇ ਨਾ ਹੁੰਦੇ, ਨੱਚਣਾ ਤੇ ਅਸੀਂ ਉਵੇਂ ਸੀ ਜਿਵੇਂ ਸਾਨੂੰ ਗੁਰੂ ਨਚਾਉਂਦਾ, ਪਰ ਨੱਚ ਰਹੇ ਹਾਂ ਅਸੀਂ ਉਵੇਂ ਲਾਈਫ ਦੇ ਵਿੱਚ ਜਿਵੇਂ ਸਾਨੂੰ ਮਾਇਆ ਨਚਾ ਰਹੀ ਹੈ। ਸਾਨੂੰ ਸਾਡਾ ਗੁੱਸਾ ਨਚਾਉਂਦਾ ਹੈ, ਸਾਡੀ ਅੰਦਰ ਦੀ ਈਰਖਾ ਨਚਾਉਂਦੀ ਹੈ, ਸਾਡੇ ਅੰਦਰ ਦਾ ਦ્વੈਸ਼ ਨਚਾਉਂਦਾ ਹੈ, ਮੋਹ ਨਚਾਉਂਦਾ ਹੈ, ਕਿ ਕਿਹੜੇ ਕਿਹੜੇ ਔਗਣ ਜਿਹੜੇ ਸਾਨੂੰ ਨਹੀਂ ਨਚਾ ਰਹੇ ਗੇ। ਅਸੀਂ ਕਈ ਵਾਰੀ ਬਾਣੀ ਪੜ੍ਹ ਰਹੇ ਹੁੰਦੇ ਹਾਂ ਤੇ ਕੋਈ ਕੰਮ ਹੋ ਰਿਹਾ ਹੋਵੇ ਤੇ ਅੰਦਰ ਪੂਰਾ ਗੁੱਸੇ ਦਾ ਉਬਾਲ ਭਰਿਆ ਪਿਆ ਹੁੰਦਾ ਹੈ ਜੀ। ਇਹੀਓ ਚੀਜ਼ਾਂ ਚੱਲੀ ਜਾਂਦੀਆਂ ਨੇ। ਹੁਣ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਆ, ਕਹਿੰਦੇ ਮਾਇਆ ਹੱਥ ਬਿਕਾਨਾ, ਕਹਿੰਦੇ ਬੰਦਾ ਮਾਇਆ ਦੇ ਹੱਥ ਵਿਕ ਗਿਆ ਹੈ ਜੀ। ਦੇਖੋ ਸਹੀ, ਜਿਹੜਾ ਸੰਸਾਰ ਹੈ ਨਾ, ਜਿਹਦੀ ਗੱਲ ਮਹਾਰਾਜ ਕਰ ਰਹੇ ਆ, ਇਹ ਮਾਇਆ ਦੇ ਹੱਥ ਵਿਕ ਗਿਆ ਹੈ ਜੀ।
ਇਹ ਜਿਵੇਂ ਮਾਇਆ ਨੇ ਇਹਨੂੰ ਖੇਡੇ ਲਾ ਲਿਆ, ਉਵੇਂ ਖੇਡ ਰਿਹਾ ਹੈ ਜੀ। ਫਿਰ ਇਹਨੂੰ ਵਿਸਥਾਰ ਦੇ ਦਿੱਤਾ ਸੱਚੇ ਪਾਤਸ਼ਾਹ ਨੇ, ਹਨਾ, ਵੀ ਮਾਇਆ ਦੇ ਹੱਥ ਵਿਕਿਆ ਕਿਵੇਂ ਆ। ਪਾਤਸ਼ਾਹ ਕਹਿੰਦੇ ਦੇਖੋ ਬੰਦੇ ਦੀ ਲਾਈਫ ਹੈ ਕੀ ਹੈ ਜੀ। ਮਾਤ ਪਿਤਾ ਭਾਈ ਸੁਤ ਬਨਿਤਾ ਤਾ ਕੈ ਰਸ ਲਪਟਾਨਾ। ਮਹਾਰਾਜ ਕਹਿੰਦੇ ਬਸ ਇਹਨਾਂ ਦੇ ਰਸ ਵਿੱਚ ਫਸ ਗਿਆ, ਪਰਿਵਾਰ ਦੇ, ਟੱਬਰ ਦੇ, ਇਹ ਤੋਂ ਵੱਧ ਸੋਚ ਹੀ ਨਹੀਂ ਪਾਉਂਦਾ ਗਾ। ਸਾਡੀ ਜਿੰਨੀ ਦੌੜ ਭੱਜ ਨੱਠ ਹੋ ਰਹੀ ਹੈ, ਉਹ ਸਾਰੀ ਇਸ ਲਈ ਹੋ ਰਹੀ ਹੈ ਕਿ ਮੈਂ ਆਪਣੇ ਪਰਿਵਾਰ ਨੂੰ ਵੱਧ ਤੋਂ ਵੱਧ ਸੁੱਖ ਦੇ ਸਕਾਂ। ਹੁਣ ਇਹ ਮਨਸ਼ਾ ਗਲਤ ਵੀ ਨਹੀਂ ਗੀ, ਗੁਰਮਤਿ ਨੇ ਇਹਨੂੰ ਮਾੜਾ ਥੋੜ੍ਹੀ ਆਖਿਆ ਜੀ, ਪਰ ਕੇਵਲ ਇਸੇ ਮਨਸ਼ਾ ਦੇ ਉੱਤੇ ਹੀ ਆਪਣੇ ਜੀਵਨ ਨੂੰ ਰੋਕ ਖੜਨਾ, ਇਸ ਨੂੰ ਗੁਰਮਤਿ ਗਲਤ ਸਮਝਦੀ ਹੈ ਜੀ, ਇਹ ਠੀਕ ਨਹੀਂ ਗਾ। ਹੁਣ ਇਹਨਾਂ ਦੇ ਉੱਤੇ ਜਦੋਂ ਰੁਕ ਗਏ ਤੇ ਫਿਰ ਬਹੁ ਪਰਪੰਚ ਕਰ ਪਰ ਧਨ ਲਿਆਵੈ। ਫਿਰ ਹੁਣ ਜੀਵਨ ਦੇ ਵਿੱਚ ਆਹ ਚੀਜ਼ ਵੀ ਸ਼ੁਰੂ ਹੋ ਜਾਂਦੀ ਹੈ। ਬੰਦੇ ਪਰਪੰਚ ਰਚਦੇ ਨੇ ਪੈਸੇ ਨੂੰ ਇਕੱਠਾ ਕਰਨ ਦੇ ਵਾਸਤੇ, ਮਾਇਆ ਨੂੰ ਇਕੱਠਾ ਕਰਨ ਦੇ ਵਾਸਤੇ। ਉਹ ਸੋਚਦੇ ਨੇ ਮੈਂ ਆਪਣੀ ਫੈਮਿਲੀ ਨੂੰ ਆਹ ਚੀਜ਼ ਦਿਆਂ, ਆਹ ਚੀਜ਼ ਦਿਆਂ, ਸੁੱਖ ਸਹੂਲਤਾਂ ਦਿਆਂ, ਤੇ ਬਾਅਦ ਦੇ ਵਿੱਚ ਇੱਕ ਦਿਨ ਸਮਾਂ ਆਉਂਦਾ ਹੈਗਾ ਉਹੀ ਉਹ ਫੈਮਿਲੀ ਉਹਦੀ ਬਾਤ ਨਹੀਂ ਪੁੱਛਦੀ। ਕਰਮ ਦਾ ਲੇਖਾ ਤੇ ਹੋਏਗਾ ਨਾ। ਮੈਨੂੰ ਤੇ ਦੱਸਿਆ ਹੈ ਨਾ ਕਿ ਉਮਰ ਜਿਵੇਂ ਜਿਵੇਂ ਵੱਧਦੀ ਜਾਏਗੀ, ਤੇਰੇ ਸਰੀਰ ਦੇ ਕਰਮ ਤੇ ਗਿਆਨ ਇੰਦਰੇ ਕੰਮ ਕਰਨਾ ਘੱਟ ਕਰਦੇ ਜਾਣਗੇ। ਇੱਕ ਦਿਨ ਵੇਲਾ ਇਹੋ ਜਿਹਾ ਆ ਜਾਣਾ ਹੈ ਜੀ, ਤਬ ਤੇਰੀ ਉਹ ਕੋਈ ਪਾਣੀ ਨਾ ਪਾਵੇ, ਤੈਨੂੰ ਪਾਣੀ ਪੁੱਛਣ ਵਾਲਾ ਵੀ ਕੋਈ ਨਹੀਂ ਹੋਏਗਾ। ਅੱਜ ਜਿਨ੍ਹਾਂ ਦੇ ਰਸ ਕਸ ਦੇ ਵਿੱਚ ਤੂੰ ਉਲਝਿਆ ਫਿਰਦਾ ਹੈ, ਟੱਬਰ ਨੂੰ ਪਾਲ, ਉਹਨਾਂ ਨੂੰ ਸੁੱਖ ਸੁਵਿਧਾਵਾਂ ਦੇ, ਪਰ ਉਲਝ ਨਾ, ਇਹਨੂੰ ਜੰਜਾਲ ਨਾ ਬਣਾ, ਇਹਦੇ ਮੋਹ 'ਚ ਨਾ ਪੈ, ਫਿਰ ਤੇਰਾ ਵੇ ਆਫ ਲਾਈਫ ਆ ਜਿਹੜਾ ਉਹ ਚੇਂਜ ਹੋ ਜਾਏਗਾ। ਗੁਰੂ ਸਾਹਿਬ ਨੇ ਤੇ ਕਿੱਡੀ ਕਿਰਪਾ ਕੀਤੀ, ਮਹਾਰਾਜ ਕੰਮ ਕਰਨ ਤੋਂ ਥੋੜ੍ਹੀ ਰੋਕਦੇ ਆ, ਬਸ ਸੱਚੇ ਪਾਤਸ਼ਾਹ ਇਹ ਸਮਝਾਉਂਦੇ ਆ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ ਹੈ, ਚਿੱਤ ਕਰਤਾਰ ਨਾਲ ਜੁੜਿਆ ਹੋਣਾ ਚਾਹੀਦਾ ਹੈ। ਕੰਮ ਕਰਨ ਤੋਂ ਨਹੀਂ ਰੋਕ ਰਹੇਗੇ। ਤੇ ਜਦੋਂ ਚਿੱਤ ਕਰਤਾਰ ਨਾਲ ਜੁੜਿਆ ਹੋਊਗਾ, ਫਿਰ ਬੰਦਾ ਨਸ਼ਾ ਵੇਚ ਕੇ ਥੋੜ੍ਹੀ ਆਪਣਾ ਟੱਬਰ ਪਾਲੂਗਾ, ਫਿਰ ਬੰਦਾ ਬੇਈਮਾਨੀ ਕਰਕੇ ਥੋੜ੍ਹੀ ਟੱਬਰ ਪਾਲੂ ਆਪਣਾ, ਭ੍ਰਿਸ਼ਟਾਚਾਰੀ ਕਰਕੇ ਥੋੜ੍ਹੀ ਟੱਬਰ ਪਾਲੂਗਾ, ਰਿਸ਼ਵਤਖੋਰੀ ਲੈ ਕੇ ਥੋੜ੍ਹੀ ਟੱਬਰ ਪਾਲੂਗਾ ਆਪਣਾ। ਸਮਝ ਲੱਗ ਜਾਏਗੀ ਨਾ ਵੀ ਇਹ ਚੀਜ਼ਾਂ ਸਭ ਗਲਤ ਨੇ ਜੇ, ਫਿਰ ਉਹ ਕੰਮ ਚੋਰ ਥੋੜ੍ਹੀ ਹੋਏਗਾ ਜੇ। ਹੁਣ ਸਤਿਗੁਰੂ ਸਮਝਾ ਰਹੇ ਆ, ਮਹਾਰਾਜ ਕਹਿਣ ਲੱਗੇ ਜੋਬਨ, ਬੰਦਾ ਕੀ ਕਰ ਰਿਹਾ ਹੈ ਜੇ ਤੁਸੀਂ ਦੇਖੋ, ਜੋਬਨ ਧਨ ਪ੍ਰਭਤਾ ਕੈ ਮਦ ਮੈਂ ਅਹਿਨਸ ਰਹੇ ਦੀਵਾਨਾ। ਮਹਾਰਾਜ ਕਹਿੰਦੇ ਤਿੰਨ ਚੀਜ਼ਾਂ ਦਾ ਨਸ਼ਾ ਬੰਦੇ ਤੇ ਸਵਾਰ ਹੈ। ਇੱਕ ਜੋਬਨ ਦਾ, ਜਵਾਨੀ ਨੂੰ ਬਚਾਉਣ ਲਈ ਕੀ ਕੁਝ ਨਹੀਂ ਕੀਤਾ ਜਾ ਰਿਹਾ ਹੈਗਾ। ਧੌਲਿਆਂ ਨੂੰ, ਚਿੱਟਿਆਂ ਨੂੰ ਕਾਲੇ ਕੀਤਾ ਜਾ ਰਿਹਾ ਜੇ, ਕਾਹਦੇ ਲਈ ਕੀਤਾ ਜਾ ਰਿਹਾ? ਇਸੇ ਲਈ ਕੀਤਾ ਜਾ ਰਿਹਾ ਨਾ। ਬੰਦਾ ਮੂੰਹ ਕਾਲਾ ਕਰਨ ਕਾਹਦੇ ਵਾਸਤੇ ਰਿਹਾ? ਇਸੇ ਲਈ ਕਰਨ ਡਿਆ ਵੀ ਜਵਾਨੀ ਬਚ ਜਾਏ। ਅੱਛਾ, ਕੀ ਖੱਟਣਾ ਚਾਹੁੰਦਾ? ਅੱਜ ਦੇ ਸਮੇਂ ਦੇ ਅੰਦਰ ਡਾਕਟਰੀ ਇਲਾਜ ਕਰਾ ਕਰਾ ਕੇ ਜਵਾਨੀ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਕਾਹਦੇ ਲਈ ਕੀਤੀ ਜਾ ਰਹੀ ਹੈ ਜੀ? ਜਵਾਨੀ ਨੂੰ ਮੇਨਟੇਨ ਰੱਖਣ ਦੇ ਵਾਸਤੇ ਘੰਟਿਆਂ ਬੱਧੀ ਟਾਈਮ ਦੇ ਰਿਹਾ, ਕਾਹਦੇ ਲਈ ਦੇ ਰਿਹਾ ਜੀ? ਕਿਉਂ ਜਵਾਨੀ ਨੂੰ ਬਚਾ ਕੇ ਰੱਖਣਾ ਚਾਹੁੰਦਾ ਹੈ ਜੀ? ਇਸੇ ਤਰ੍ਹਾਂ ਧਨ ਦੀ ਗੱਲ ਹੈ, ਇਸੇ ਤਰ੍ਹਾਂ ਪ੍ਰਭਤਾ ਵਡਿਆਈ ਦੀ ਗੱਲ ਹੈ। ਪ੍ਰਭਤਾ ਦੇ ਵਾਸਤੇ, ਵਡਿਆਈ ਦੇ ਵਾਸਤੇ ਕੀ ਕੁਛ ਨਹੀਂ ਕਰਦੇ ਲੋਕ। ਆਪਾਂ ਸਮਾਜ 'ਚ ਆਪਣੇ ਆਸੇ-ਪਾਸੇ ਝਾਤੀ ਮਾਰ ਕੇ ਦੇਖ ਸਕਦੇ ਹਾਂ ਨਾ, ਆਪਣੀ ਐਡਵਰਟਾਈਜ਼ਮੈਂਟ ਕਰਨੀ ਪ੍ਰਭਤਾ ਦੇ ਵਾਸਤੇ ਕਿਹੜੇ-ਕਿਹੜੇ ਢੰਗ ਤਰੀਕੇ ਆ ਜਿਹੜੇ ਨਹੀਂ ਵਰਤੇ ਜਾਂਦੇਗੇ। ਤੇ ਗੁਰੂ ਸਾਹਿਬ ਸਮਝਾ ਰਹੇ ਆ ਜੀ। ਮਹਾਰਾਜ ਕਹਿੰਦੇ ਦਿਨ ਰਾਤ ਇਹਨਾਂ ਤਿੰਨਾਂ ਚੀਜ਼ਾਂ ਦੇ ਨਸ਼ੇ ਦੇ ਵਿੱਚ ਤੁਰਿਆ ਫਿਰਦਾ ਹੈ। ਜਵਾਨੀ ਕਾਮੁਕਤਾ ਦੀ ਪ੍ਰਤੀਕ ਹੈ। ਮਹਾਰਾਜ ਪ੍ਰਤੀਕਾਤਮਕ ਗੱਲਾਂ ਕਰਦੇ ਪਏ ਨੇ ਜੀ। ਧਨ ਵਾਸਤੇ, ਪ੍ਰਭੁਤਾ ਵਾਸਤੇ ਸਭ ਕੁਝ ਕਰਨ ਡਿਆ ਹੈ ਜੀ। ਵਡਿਆਈ ਦਾ ਭੁੱਖਾ ਹੈ ਜੀ। ਇਹ ਕਿਹਦੇ ਅੰਦਰ ਭੁੱਖ ਨਹੀਂ? ਮੇਰੇ ਅੰਦਰ ਭੁੱਖ ਨਹੀਂ ਜਾਂ ਤੁਹਾਡੇ ਅੰਦਰ ਭੁੱਖ ਨਹੀਂ ਗੀ? ਸਾਰੇ ਚਾਹੁੰਦੇ ਆ ਸਾਡੇ ਚੰਗੇ ਕੰਮ ਨੂੰ ਕੋਈ ਨਿੰਦ ਜਾਵੇ ਸਹੀ ਤੇ ਸਾਨੂੰ ਸੱਤੀ ਕੱਪੜੀ ਅੱਗ ਲੱਗ ਜਾਂਦੀ ਹੈ ਜੀ। ਅਸੀਂ ਸਾਰੇ ਇੱਕ ਸੂਖਸ਼ਮ ਈਗੋ ਤੋਂ ਪੀੜਤ ਬੰਦੇ ਹੈਗੇ ਆ ਜੀ। ਤੇ ਗੁਰੂ ਸਾਹਿਬ ਉਹ ਸਾਰੀ ਜਿਹੜੀ ਬਿਮਾਰੀ ਹੈ ਨਾ, ਉਹ ਉਹਦੀ ਨਿਸ਼ਾਨਦੇਹੀ ਕਰਦੇ ਪਏ ਆ ਜੀ। ਤੇ ਮਹਾਰਾਜ ਦੱਸ ਰਹੇ ਹੈ, ਦੀਨ ਦਿਆਲ ਸਦਾ ਦੁੱਖ ਭੰਜਨ ਤਾ ਸਿਉ ਮਨ ਨਾ ਲਗਾਨਾ। ਹੁਣ ਕਿੱਡੀ ਮਹੱਤਵਪੂਰਨ ਗੱਲ ਕੀਤੀ ਮਹਾਰਾਜ ਨੇ। ਮੂੰਹ ਤੇ ਸਾਰੇ ਹੀ ਲਾ ਰਹੇ ਆ, ਪਾਠ ਕਰਨ ਵਾਲਿਆਂ ਦਾ ਘਾਟਾ ਥੋੜ੍ਹੀ ਹੈ ਜੇ ਕਿਤੇ, ਮਨ ਕਿੰਨੇ ਲਾ ਰਹੇ ਆ। ਸਮੱਸਿਆ ਤੇ ਇਹ ਹੈ ਜੇ ਅਸੀਂ ਰੋਜ਼ ਪੜ੍ਹਦੇ ਹਾਂ, ਰੋਜ਼ ਸੁਣਦੇ ਹਾਂ, ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਜਿਨ੍ਹਾਂ ਨੇ ਸੱਚੀ ਬਾਣੀ ਸੁਣ ਲਈ ਉਹਨਾਂ ਦੇ ਦੁੱਖ, ਰੋਗ ਤੇ ਸੰਤਾਪ ਦੂਰ ਹੋ ਗਏ। ਜਦੋਂ ਮਾਨਸਿਕ ਤਲ ਤੇ ਚੀਜ਼ਾਂ ਦੂਰ ਹੋ ਜਾਂਦੀਆਂ ਨੇ ਨਾ, ਫਿਰ ਤਨ ਦੇ ਤਲ ਤੇ ਵੀ ਕੋਈ ਸ਼ੈ ਨਹੀਂ ਸਤਾ ਸਕਦੀ। ਤੇ ਅੱਜ ਲੋਕ ਕਿਤਨੇ ਜ਼ਿਆਦਾ ਮਾਨਸਿਕ ਰੋਗਾਂ ਦੇ ਵਿੱਚ ਘਿਰੇ ਹੋਏ ਆ ਜੀ। ਤੇ ਸਤਿਗੁਰੂ ਸਮਝਾ ਰਹੇ ਆ। ਇਹਦਾ ਮਤਲਬ ਅਸੀਂ ਬਾਣੀ ਸੁਣ ਨਹੀਂ ਪਾ ਰਹੇਗੇ। ਹੁਣ ਬਾਣੀ ਨੂੰ ਸੁਣਨ ਵਾਲਾ ਬੰਦਾ ਥੋੜ੍ਹੀ ਕਹੇਗਾ ਹਾਏ ਜੀ ਮੈਂ ਤੇ ਦੁਖੀ ਹੈਗਾ ਜੀ, ਤੇ ਜੇ ਉਹ ਕਹਿ ਰਿਹਾ ਇਹਦਾ ਮਤਲਬ ਅਜੇ ਉਹਨੇ ਬਾਣੀ ਸੁਣੀ ਨਹੀਂ ਗੀ।
ਹੁਣ ਸੁਣਨ ਦੀ ਜ਼ਰੂਰਤ ਹੈ। ਸੁਣਨ ਦੀ ਵੀ ਤੇ ਕੋਈ ਪਰਿਭਾਸ਼ਾ ਹੋਏਗੀ ਨਾ। ਸੁਣਨ ਦਾ ਮਤਲਬ ਇਹ ਥੋੜ੍ਹੀ ਹੈ ਵੀ ਕੰਨਾਂ ਤੱਕ ਕੋਈ ਸਾਊਂਡ ਪਹੁੰਚ ਰਹੀ ਹੈਗੀ ਹੈ। ਸੁਣਨ ਦੇ ਲਈ ਸਭ ਤੋਂ ਜ਼ਰੂਰੀ ਚੀਜ਼ ਇਕਾਗਰਤਾ ਹੈ ਜੀ। ਜਿਹੜਾ ਹੀਅਰਿੰਗ ਤੇ ਲਿਸਨਿੰਗ ਦਾ ਫਰਕ ਹੈ ਨਾ, ਇਹ ਸਾਨੂੰ ਸਮਝਣਾ ਪਏਗਾ ਜੀ। ਹੁਣ ਗੁਰੂ ਸਾਹਿਬ ਸਮਝਾ ਰਹੇ ਆ, ਮਹਾਰਾਜ ਕਿਰਪਾ ਕਰ ਰਹੇ, ਕਹਿੰਦੇ ਦੇਖੋ ਤੇ ਸਹੀ ਨਾ, ਮਨ ਨਹੀਂ ਵਿੱਚ ਜੋੜ ਰਿਹਾ ਹੈਗਾ। ਦੀਨ ਦਿਆਲ ਸਦਾ ਦੁੱਖ ਭੰਜਨ, ਜਿਹੜੇ ਦੁੱਖਾਂ ਦਾ ਨਾਸ਼ ਕਰਨ ਵਾਲਾ, ਦੀਨਾਂ ਤੇ ਦਇਆ ਕਰਨ ਵਾਲਾ ਪਰਮ ਕਿਰਪਾਲੂ ਵਾਹਿਗੁਰੂ ਹੈ, ਉਹਦੇ ਨਾਲ ਆਪਣਾ ਮਨ ਨਹੀਂ ਜੋੜ ਰਿਹਾ ਹੈਗਾ। ਸਮੱਸਿਆ ਇੱਥੇ ਪਈ ਹੋਈ ਹੈ ਜੀ। ਮਨ ਤੇ ਜੋੜ ਕੇ ਬੈਠਾ ਮਾਇਆ ਦੇ ਅੰਦਰ, ਮਨ ਤੇ ਜੋੜ ਕੇ ਬੈਠਾ ਔਗਣਾਂ ਦੇ ਵਿੱਚ, ਮਨ ਤੇ ਜੋੜ ਕੇ ਬੈਠਾ ਬੁਰਿਆਈਆਂ ਦੇ ਅੰਦਰ। ਤੇ ਜਦੋਂ ਉੱਧਰ ਮਨ ਹੀ ਨਹੀਂ ਜੁੜ ਰਿਹਾ ਤੇ ਫਿਰ ਜੀਵਨ ਦਾ ਕਾਇਆ ਕਲਪ ਹੋਵੇ ਕਿਵੇਂ? ਇਸੇ ਲਈ ਮਹਾਰਾਜ ਨੂੰ ਕਹਿਣਾ ਪਿਆ, ਜਨ ਨਾਨਕ ਕੋਟਨ ਮੈਂ ਕਿਨਹੂ, ਕਰੋੜਾਂ ਦੇ ਵਿੱਚੋਂ ਕੋਈ, ਭਾਵ ਬਹੁਤਿਆਂ ਦੇ ਵਿੱਚੋਂ ਕੋਈ ਗੁਰਮੁਖ ਹੋਏ ਪਛਾਣਾ। ਗੁਰੂ ਦੇ ਦੁਆਰਾ ਕਿਸੇ ਨੂੰ ਇਹ ਗੱਲ ਸਮਝ ਆਈ ਹੈ ਜੀ ਵੀ ਸਮੱਸਿਆ ਇਹ ਹੈ ਜੀਵਨ ਦੀ ਕਿ ਮੈਂ ਆਪਣੇ ਮਨ ਨੂੰ ਅਟੈਚ ਨਹੀਂ ਕਰ ਪਾ ਰਿਹਾ ਗੁਰੂ ਦੇ ਨਾਲ, ਸ਼ਬਦ ਦੇ ਨਾਲ। ਮਨ ਮੇਰਾ ਅਟੈਚ ਕਿਤੇ ਹੋਰ ਹੋਇਆ ਹੋਇਆ ਹੈ ਜੀ। ਉਧਰੋਂ ਮਨ ਤੋੜਨਾ ਪਏਗਾ, ਉਧਰੋਂ ਮਨ ਹੋੜਨਾ ਪਏਗਾ, ਉਧਰੋਂ ਮਨ ਮੋੜਨਾ ਪਏਗਾ। ਤੇ ਇਹ ਸਾਰਾ ਜਿਹੜਾ ਯੁੱਧ ਹੈ, ਇਹ ਲੜਾਈ ਹੈ, ਇਹ ਸਾਡੀ ਮਨ ਨਾਲ ਹੈ। ਮਨ ਨਾਲ ਘੁਲਣਾ ਪੈਣਾ ਹੈ ਜੀ। ਮਨ ਹੀ ਨਾਲ ਝਗੜਾ ਹੈ ਜੀ। ਇਹ ਆਪਣੇ ਮਨ ਨਾਲ ਲੜਨਾ ਪਏਗਾ। ਇਸੇ ਲਈ ਸਮਝਾਇਆ, ਮਨ ਜੀਤੈ ਜਗ ਜੀਤ ਹੈ ਜੀ। ਮਨ ਨੂੰ ਜਿੱਤਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਜੀ। ਤੇ ਹੁਣ ਇਹ ਗੱਲ ਕੋਈ ਟਾਵਾਂ ਸਮਝਦਾ ਹੈ ਜੀ? ਜਿਹਨੇ ਆਪਣੇ ਮਨ ਉੱਤੇ ਫਤਿਹ ਪਾ ਲਈ ਹੈ ਨਾ, ਫਿਰ ਉਹ ਕਦੇ ਜੀਵਨ ਦੇ ਵਿੱਚ ਦੁਖੀ ਨਹੀਂ ਹੋ ਸਕਦਾ। ਮੈਂ ਇਹ ਨਹੀਂ ਕਹਿ ਰਿਹਾ ਕਿ ਦੁੱਖ ਨਹੀਂ ਆਉਣਗੇ ਉਹਦੇ ਜੀਵਨ ਦੇ ਅੰਦਰ, ਦੁੱਖ ਬੇਅੰਤ ਆ ਸਕਦੇ ਆ, ਪਰ ਉਹ ਦੁਖੀ ਨਹੀਂ ਜੇ ਹੋ ਸਕਦਾ, ਕਿਉਂਕਿ ਨਾਨਕ ਭਗਤਾਂ ਸਦਾ ਵਿਗਾਸ ਹੈ ਜੀ। ਉਹਦੇ ਜੀਵਨ 'ਚ ਕੇਵਲ ਖੇੜਾ ਹੀ ਰਹਿ ਸਕਦਾ ਹੈ ਜੀ। ਉਹ ਭਾਵੇਂ ਫਿਰ ਬੰਦ ਬੰਦ ਕੱਟ ਦਿੱਤੇ ਜਾਣ, ਉੱਥੇ ਚਾਹੇ ਖੋਪਰੀਆਂ ਉਤਾਰ ਦਿੱਤੀਆਂ ਜਾਣ, ਉੱਥੇ ਚਾਹੇ ਦੁੱਧ ਚੁੰਘਦੇ ਬੱਚਿਆਂ ਦੇ ਟੋਟੇ ਕਰਕੇ ਗਲਾਂ ਦੇ ਵਿੱਚ ਪਾ ਦਿੱਤੇ ਜਾਣ, ਉਹ ਵਿਗਾਸ ਭੰਗ ਨਹੀਂ ਜੇ ਹੋ ਸਕਦਾ ਕਿਸੇ ਹਾਲਤ ਦੇ ਵਿੱਚ ਵੀ। ਉੱਥੇ ਚਾਹੇ ਭਾਈ ਮੰਝ ਵਰਗਾ ਲੱਖ ਤੋਂ ਕੱਖ ਦਾ ਹੋ ਜਾਏ, ਪਰ ਵਿਗਾਸ ਭੰਗ ਨਹੀਂ ਜੇ ਹੋ ਸਕਦਾ ਜਦੋਂ ਸਿੱਖੀ ਕਮਾਈ ਜਾਏ।
ਇਹ ਅੰਤਰ ਹੈ ਜਿਹੜਾ ਸਾਨੂੰ ਸਮਝਣਾ ਪਏਗਾ, ਪਰ ਇਹਨੂੰ ਸਾਰੇ ਨਹੀਂ ਸਮਝ ਸਕਦੇਗੇ। ਇਹ ਤੇ ਗੁਰੂ ਦੀ ਕਿਰਪਾ ਨਾਲ ਸਮਝ ਆਉਂਦਾ। ਇਸ ਲਈ ਗੁਰੂ ਪਾਸ ਅਰਦਾਸ ਕਰਨੀ ਚਾਹੀਦੀ ਹੈ, ਸੱਚੇ ਪਾਤਸ਼ਾਹ, ਤੇਰੇ ਕੋਲੋਂ ਸਾਰੀ ਦੁਨੀਆ ਬਹੁਤ ਕੁਝ ਮੰਗਦੀ ਹੈ, ਦੁੱਧ ਪੁੱਤ, ਜ਼ਮੀਨ ਜਾਇਦਾਦ, ਪੈਸਾ ਟਕਾ, ਧਨ ਦੌਲਤ, ਸਭ ਕੁਝ ਮੰਗਦੀ, ਤੂੰ ਦਿੰਨਾ, ਤੂੰ ਸਮਰੱਥ ਹੈ, ਮੈਂ ਤੇਰੇ ਪਾਸੋਂ ਤੈਨੂੰ ਮੰਗਦਾ ਹਾਂ।